ਸਤਿ ਸ਼੍ਰੀ ਅਕਾਲ ਜੀ, Gurmat Parkash World Wide channel ਤੇ ਮੈਂ ਮਨਦੀਪ ਕੌਰ। ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇਨਸਾਨ ਜੋ ਆਉਂਦੇ ਨੇ ਔਰ ਚਲੇ ਜਾਂਦੇ ਨੇ, ਪਰ ਕਈ ਵਾਰ ਇਸ ਤਰ੍ਹਾਂ ਦੇ ਇਨਸਾਨ ਆਉਂਦੇ ਨੇ ਜੋ ਸਾਡੇ ਟਾਈਮ, ਸਾਡੀ ਜੋ ਐਨਰਜੀ ਆ, ਉਹਨੂੰ ਵਧਾ ਦਿੰਦੇ ਨੇ। ਬਹੁਤ ਜ਼ਿਆਦਾ ਅਸੀਂ ਲਾਈਫ ਦੇ ਵਿੱਚ ਅੱਗੇ ਵੱਧ ਜਾਂਦੇ ਆ, ਬਹੁਤ ਜ਼ਿਆਦਾ ਜੋ ਗੁਣ ਆ ਉਹ ਸਿੱਖ ਜਾਂਦੇ ਆ, ਜ਼ਿੰਦਗੀ ਦਾ ਐਕਸਪੀਰੀਅੰਸ ਉਹ ਸਾਨੂੰ ਦੇ ਜਾਂਦੇ ਨੇ ਤੇ ਸਾਨੂੰ ਹਮੇਸ਼ਾ ਉਹ ਯਾਦ ਰਹਿੰਦੇ ਨੇ। ਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜੋ ਤੁਹਾਨੂੰ ਕਈ ਕਈ ਸਾਲ ਜੋ ਪਿੱਛੇ ਕਰ ਦੇਣਗੇ, ਤੁਹਾਡਾ ਜੋ ਪੈਸਾ ਹੈ ਉਹ ਖਤਮ ਕਰ ਦੇਣਗੇ, ਤੁਹਾਡਾ ਜੋ ਟਾਈਮ ਆ ਉਹ ਖਰਾਬ ਕਰ ਦੇਣਗੇ। ਸੋ ਹਰ ਇਨਸਾਨ ਨੂੰ ਜੋ ਬੰਦੇ ਦੀ ਪਹਿਚਾਣ ਉਹ ਕਰਨੀ ਆਉਣੀ ਚਾਹੀਦੀ ਹੈ ਕਿ ਕਿਹੜਾ ਇਨਸਾਨ ਜੋ ਤੁਹਾਨੂੰ ਅੱਗੇ ਲੈ ਕੇ ਜਾ ਰਿਹਾ ਹੈ, ਐਡਵਾਂਸ ਲੈ ਕੇ ਜਾ ਰਿਹਾ ਹੈ, ਤੇ ਕਿਹੜਾ ਇਨਸਾਨ ਜੋ ਤੁਹਾਨੂੰ ਪਿੱਛੇ ਖਿੱਚ ਰਿਹਾ ਹੈ। ਜੋ ਤੁਹਾਨੂੰ ਆਮ ਜੋ ਦੁਨੀਆ ਅੱਜ ਦੌੜ ਲਗਾ ਰਹੀ ਹੈ ਹਰ ਫੀਲਡ ਦੇ ਵਿੱਚ, ਕਿਸੇ ਵੀ ਫੀਲਡ ਦੇ ਵਿੱਚ ਵੇਖੋ, ਹਰ ਫੀਲਡ ਦੇ ਵਿੱਚ ਕੰਪੀਟੀਸ਼ਨ ਹੈ, ਲੋਕ ਅੱਗੇ ਵਧਣਾ ਚਾਹੁੰਦੇ ਨੇ, ਤੇ ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਲਾਇਕ ਲੋਕ ਆ ਜਾਂਦੇ ਨੇ ਤੇ ਉਹ ਤੁਹਾਨੂੰ ਅੱਗੇ ਵਧਣ ਤੋਂ ਰੋਕ ਦਿੰਦੇ ਨੇ। ਜਾਣੇ ਅਣਜਾਣੇ ਵਿੱਚ ਹੀ ਤੁਹਾਡਾ ਟਾਈਮ ਵੇਸਟ ਹੋ ਜਾਂਦਾ ਹੈ, ਕਈ ਸਾਲ, ਕਈ ਮਹੀਨੇ ਤੁਸੀਂ ਪਿੱਛੇ ਚਲੇ ਜਾਂਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਅੱਜ ਹੀ ਪਹਿਚਾਨ ਕਰੋ ਕਿ ਕਿਹੜੇ ਲੋਕ ਤੁਹਾਨੂੰ ਅੱਗੇ ਵਧਾ ਰਹੇ ਨੇ, ਕਿਹੜੇ ਲੋਕ ਤੁਹਾਨੂੰ ਐਪਰੀਸ਼ੀਏਟ ਕਰ ਰਹੇ ਨੇ ਚੰਗੇ ਕੰਮ ਵਾਸਤੇ, ਸਫਲਤਾ ਵਾਸਤੇ, ਤੇ ਕਿਹੜੇ ਉਹ ਲੋਕ ਨੇ ਜੋ ਤੁਹਾਨੂੰ ਹਾਸੇ ਮਜ਼ਾਕ ਦੇ ਵਿੱਚ ਹੀ ਬਹੁਤ ਸਾਰੀਆਂ ਗਲਤ ਆਦਤਾਂ ਦਾ ਤੁਹਾਨੂੰ ਆਦੀ ਬਣਾ ਦਿੱਤਾ ਹੈ ਔਰ ਤੁਹਾਡਾ ਟਾਈਮ, ਤੁਹਾਡਾ ਪੈਸਾ ਉਹ ਲੋਕ ਵੇਸਟ ਕਰ ਰਹੇ ਨੇ ਸਿਰਫ ਤੁਹਾਡੇ ਆਪਣੇ ਬਣ ਕੇ। ਉਹੀ ਕਹਿੰਦੇ ਹਨ ਕਿ ਹਮੇਸ਼ਾ ਜੇਕਰ ਕੋਈ ਤੁਹਾਡਾ ਨੁਕਸਾਨ ਕਰੇਗਾ, ਓਨਾ ਦੁਸ਼ਮਣ ਨੁਕਸਾਨ ਨਹੀਂ ਕਰ ਸਕਦਾ ਜਿੰਨਾ ਕੋਈ ਤੁਹਾਡਾ ਆਪਣਾ ਬਣ ਕੇ ਤੁਹਾਡਾ ਜੋ ਨੁਕਸਾਨ ਆ ਉਹ ਕਰ ਸਕਦਾ ਹੈ। ਸੋ ਹਮੇਸ਼ਾ ਆਪਣਿਆਂ ਤੋਂ ਬਚੋ, ਕਿਉਂਕਿ ਜੋ ਤੁਹਾਡਾ ਭੇਤੀ ਹੋਏਗਾ ਉਹੀ ਤੁਹਾਨੂੰ ਤੁਹਾਡੀ ਲਾਈਫ।